ਅਸੀਂ ਸੰਗਤਾਂ ਨੂੰ ਇਹ ਅਪੀਲ ਕਰਨ ਵਾਸਤੇ ਆਏ ਹਾਂ ਕਿ ਜੀ ਜੋ ਸਾਡੇ ਸਿੱਖ ਪੰਥ ਨਾਲ ਜਾਂ ਪੰਜਾਬ ਨਾਲ ਧੱਕੇਸ਼ਾਹੀ ਹੋ ਰਹੀ ਆ ਜਾਂ ਸਾਡੇ 'ਤੇ ਜ਼ੁਲਮ ਸਿਤਮ ਹੋ ਰਿਹਾ, ਉਹਦੇ ਵਾਸਤੇ ਸਾਡੀ ਕਿਤੇ ਵੀ ਜੋ ਸੁਣਵਾਈ ਨਹੀਂ ਹੋ ਰਹੀ, ਜੋ ਕਿਸੇ ਵੀ ਚੀਜ਼ ਦਾ ਸਾਡੇ ਨਾਲ ਇਨਸਾਫ ਨਹੀਂ ਹੋ ਰਿਹਾ, ਉਹਦੇ ਵਾਸਤੇ ਇਹ ਸਾਰਾ ਮਾਮਲਾ ਸੰਗਤਾਂ 'ਚ ਲੈ ਕੇ ਜਾ ਰਹੇ ਹਾਂ। ਔਰ ਦੂਸਰਾ ਇੱਕ ਅਸੀਂ 19 ਤਰੀਕ ਨੂੰ ਇਕੱਤਰਤਾ ਕਰ ਰਹੇ ਹਾਂ, ਉਹਦੇ 'ਚ ਵੀ ਇਹ ਸਾਰੇ ਮਸਲਿਆਂ 'ਤੇ ਵਿਚਾਰ ਕੀਤੀ ਜਾਣੀ ਆ। ਅਤੇ ਇੱਕ ਅਸੀਂ ਹਰ ਜ਼ਿਲ੍ਹੇ 'ਚ ਜਾ ਰਹੇ ਹਾਂ, ਹਰ ਕਸਬੇ ਜਾ ਰਹੇ ਹਾਂ ਕਿ ਜਿਹੜਾ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਉਣ ਵਾਸਤੇ ਪੂਰੇ ਸਿੱਖ ਜਗਤ 'ਚ ਬਹੁਤ ਘੱਟ ਰੁਝਾਨ ਆ, ਉਹਨੂੰ ਅਸੀਂ ਚਾਹੁੰਦੇ ਹਾਂ ਕਿ ਉਹ ਸਾਰਿਆਂ 'ਚ ਉਹ ਦੁਬਾਰਾ ਉਹਨਾਂ 'ਚ ਉਹਨਾਂ ਦੀ ਜ਼ਿੰਮੇਵਾਰੀ ਦਾ ਉਹਨੂੰ ਅਹਿਸਾਸ ਕਰਾ ਕੇ ਅਤੇ ਜਿਹੜਾ ਕਿ ਹਰੇਕ ਜੋ ਬੰਦਾ ਜਿਹਦੀ ਯੋਗ ਆ ਵੋਟ ਬਣਾਉਣ ਦੇ, ਉਹਦੀ ਵੋਟ ਬਣੇ ਅਤੇ ਉਹ ਜਦੋਂ ਆਉਣ ਵਾਲੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਂਦੀ ਹੈ ਤਾਂ ਉਹਦੇ 'ਚ ਉਹ ਆਪਣਾ ਭਾਗ ਲਵੇ। ਅਤੇ
19 ਤਰੀਕ ਨੂੰ ਕਿਹੜਾ ਇਕੱਤਰਤਾ ਕਰਨ ਜਾ ਰਹੇ ਹੋ, ਕਿੱਥੇ ਕਰਨ ਜਾ ਰਹੇ ਹੋ, ਇਹਦਾ ਮਕਸਦ ਕੀ ਹੈ?
ਅਸੀਂ ਜੀ ਬਾਬਾ ਬਕਾਲਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੀ ਨਗਰੀ 'ਚ ਪੰਥਕ ਇਕੱਤਰਤਾ ਕਰ ਰਹੇ ਹਾਂ ਅਤੇ ਉਹਦੇ 'ਚ ਇਹੀ ਮਸਲੇ ਵਿਚਾਰੇ ਜਾਣੇ ਜੀ।
ਅਸਲ ਕੀ ਸਮਝਦੇ ਹੋ, ਬੰਦੀ ਸਿੰਘਾਂ ਦੀ ਰਿਹਾਈ ਜਾਂ ਫਿਰ ਬੇਅਦਬੀ ਕਾਂਡ ਦੀ ਜਿਹੜੀ ਇਨਸਾਫ ਆ, ਉਹ ਸਾਨੂੰ ਹਾਲੇ ਤੱਕ ਕਿਉਂ ਨਹੀਂ ਮਿਲ ਪਾ ਰਿਹਾ?
ਇਹ ਜੀ ਕੋਈ ਸਾਡੀ ਜਿਹੜੀ ਲੀਡਰਸ਼ਿਪ ਦਾ ਸਿਰਦ ਨਾ ਹੋਣਾ, ਉਹਨਾਂ ਦਾ ਉਹਨਾਂ ਧਿਰਾਂ ਨਾਲ ਮਿਲੇ ਹੋਣਾ, ਜਿੱਦਾਂ ਬੇਅਦਬੀ ਦਾ ਕਾਂਡ ਲਾ ਲਓ ਜੀ, ਹੁਣ ਦੇਖੋ ਵੱਡੇ ਵੱਡੇ ਖੁਲਾਸੇ ਹੋ ਰਹੇ ਕਿ ਜਿਨ੍ਹਾਂ ਨੇ ਸਾਨੂੰ ਇਨਸਾਫ ਦੇ ਲੈ ਕੇ ਦੇਣਾ ਸੀ ਉਹੀ ਉਹਨਾਂ ਨਾਲ ਮਿਲੇ ਹੋਏ ਸੀ। ਅਤੇ ਇਸ ਕਰਕੇ ਮੇਰਾ ਖਿਆਲ ਕਿ ਸਾਨੂੰ ਇਨਸਾਫ ਕਿੱਥੋਂ ਮਿਲ ਸਕਦਾ ਸੀ। ਜੇ ਹੁਣ ਅਸੀਂ ਇਹ ਸੰਗਤਾਂ 'ਚ ਲੈ ਕੇ ਇਹ ਗੱਲ ਲੈ ਕੇ ਜਾ ਰਹੇ ਹਾਂ ਕਿ ਸੰਗਤਾਂ ਨੂੰ, ਆਮ ਲੋਕਾਂ ਨੂੰ ਉੱਠਣਾ ਪੈਣਾ ਹੈ ਇਨਸਾਫ ਵਾਸਤੇ, ਅਤੇ ਤਾਂ ਹੀ ਸਾਡਾ।
ਭਾਈ ਅੰਮ੍ਰਿਤਪਾਲ ਸਿੰਘ ਨੂੰ ਲੋਕਾਂ ਨੇ ਵੋਟ ਪਾ ਕੇ MP ਚੁਣ ਲਿਆ ਤਾਂ ਕਿ ਸਾਡੇ ਹਲਕੇ ਦੇ ਮੁੱਦੇ ਉਠਾ ਸਕਣ, ਪਰ ਹਾਲੇ ਤੱਕ ਉਹਨਾਂ ਨੂੰ ਆਪ ਹੀ ਆਜ਼ਾਦੀ ਨਹੀਂ ਮਿਲੀ।
ਹਾਂਜੀ ਹਾਂ,
ਕੀ ਕਹਿਣਾ ਚਾਹੁੰਦੇ ਇਹਦੇ?
ਇਹ ਵੀ ਦੇਖੋ ਜੀ ਇੱਕ ਭਾਰਤ ਸਰਕਾਰ ਦੀ ਜਾਂ ਪੰਜਾਬ ਸਰਕਾਰ ਦੀ ਇੱਕ ਬਹੁਤ ਵੱਡੀ ਧੱਕੇਸ਼ਾਹੀ ਜਾਂ ਬੇਇਨਸਾਫੀ ਆ ਕਿ ਏਡੇ ਵੱਡੇ ਮਾਰਜਨ ਨਾਲ ਪੂਰੇ ਪੰਜਾਬ 'ਚੋਂ ਸਭ ਤੋਂ ਵੱਧ ਬਹੁਮਤ ਨਾਲ ਜਿੱਤੇ ਹੋਏ ਆਦਮੀ ਨੂੰ ਤੁਸੀਂ, ਜਿਹਤੇ ਲੋਕ ਇੰਨਾ ਵਿਸ਼ਵਾਸ ਕਰ ਰਹੇ ਆ, ਤੇ ਉਹਨੂੰ ਤੁਸੀਂ ਅੰਦਰ ਰੱਖ ਰਹੇ ਹੋ। ਅਤੇ ਇਹ ਸਾਡੇ ਇੱਕ ਲੋਕਤੰਤਰ ਦਾ ਵੀ ਘਾਣ ਆ, ਇਹ ਸਰਕਾਰੀ ਤੰਤਰ ਲੋਕਤੰਤਰ 'ਤੇ ਹਾਵੀ ਆ। ਅਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਲੋਕਾਂ 'ਚ ਇਸ ਗੱਲ ਦਾ ਵੀ ਬਹੁਤ ਵੱਡਾ ਰੋਸ ਦਿਨੋਂ ਦਿਨ ਵੱਧ ਰਿਹਾ ਵੀ ਇਹ ਕਿਉਂ ਨਹੀਂ ਛੱਡਿਆ ਜਾ ਰਿਹਾ। ਅਤੇ ਉਹਦੇ ਵਾਸਤੇ ਅਸੀਂ ਇਹ ਜਿਹੜੀ ਉਹ ਪੰਥਕ ਇਕੱਤਰਤਾ ਜਾਂ ਲੋਕ ਨਹੀਂ, ਇਹ ਤਾਂ ਜੀ ਸਰਕਾਰ ਦੀ ਇੱਕ ਸਾਡੇ ਉਹ ਹਲਕੇ ਦੇ ਲੋਕਾਂ ਨਾਲ ਵੀ ਬੇਇਨਸਾਫੀ ਆ।
ਕੀ ਸਮਝਦੇ ਹੋ ਜਿਸ
ਅਸੀਂ ਤੇ ਲੋਕਾਂ ਨੇ ਤਾਂ ਇਸੇ ਕਰਕੇ ਚੁਣਿਆ ਸੀ ਕਿ ਤੁਸੀਂ ਉਸ ਟਾਈਮ 'ਤੇ ਵੀ ਧੱਕਾ ਕੀਤਾ ਅਤੇ ਜੋ ਉਹਨਾਂ 'ਤੇ ਤੁਸੀਂ ਐਲੀਗੇਸ਼ਨ ਲਾ ਰਹੇ ਸੀ, NSA ਵਗੈਰਾ ਲਗਾਈ, ਲੋਕਾਂ ਨੇ ਉਹਨੂੰ ਸਵੀਕਾਰ ਨਹੀਂ ਕੀਤਾ। ਲੋਕਾਂ ਨੇ ਆਪਣਾ ਫਤਵਾ ਦੇ ਕੇ ਉਹਨਾਂ ਚੀਜ਼ਾਂ ਨਕਾਰਿਆ। ਅਤੇ ਸਰਕਾਰ ਨੂੰ ਮੇਰੇ ਖਿਆਲ ਕਿ ਆਪਣੀਆਂ ਜਿਹੜੀਆਂ ਨਾਕਾਮੀਆਂ ਸੀ ਨਸ਼ੇ ਦੇ ਖਿਲਾਫ, ਜੋ ਨਸ਼ੇ ਦਾ ਕਰਕੇ ਇਹ ਸਰਕਾਰਾਂ ਹੋਂਦ 'ਚ ਆਈਆਂ ਸੀ, ਬੇਅਦਬੀ ਦਾ ਜੋ ਮਸਲੇ ਲੈ ਕੇ ਆਈਆਂ ਸੀ, ਉਹਨਾਂ 'ਚੋਂ ਇੱਕ ਵੀ ਇਹਨਾਂ ਹੱਲ ਨਹੀਂ ਕੀਤਾ। ਨਸ਼ਾ ਸਗੋਂ ਅੱਗੇ ਤੋਂ ਵੀ ਵੱਧ ਗਿਆ। ਅਤੇ ਮੇਰਾ ਖਿਆਲ ਹੈ ਕਿ ਇਹਨਾਂ ਨੇ ਉਹ 'ਤੇ ਪਰਦਾ ਪਾਉਣ ਦੀ ਜਾਂ ਨਸ਼ੇ ਵਾਲਿਆਂ ਨੂੰ ਅੰਦਰ ਕਰਨ ਦੀ ਜਾਂ NSA ਲਾਉਣ ਦੀ ਲੋੜ ਸੀਗੀ, ਪਰ ਉਹਨਾਂ ਨੇ ਅੰਮ੍ਰਿਤਪਾਲ 'ਤੇ ਲਾਤੀ ਜਿਹੜਾ ਨਸ਼ੇ ਦੇ ਵਿਰੁੱਧ ਕੰਮ ਕਰਦਾ ਸੀ। ਅਤੇ ਲੋਕਾਂ ਨੇ ਉਸ ਖਿਲਾਫ ਫਤਵਾ ਦੇ ਕੇ ਵੀ ਉਹ ਇੱਕ ਆਪਣਾ ਜੋ ਰੋਸ ਜ਼ਾਹਰ ਕੀਤਾ ਕਿ ਇਹ ਤੁਸੀਂ ਜੋ ਗਲਤ ਕੀਤਾ। ਹੁਣ ਸਰਕਾਰ ਅੱਗੇ ਵੀ ਉਸੇ ਰਵੱਈਏ 'ਤੇ ਅੜੀ ਪਈ ਆ, ਲੋਕਾਂ ਦੇ ਫਤਵੇ ਦੀ ਵੀ ਉਹ ਸਤਿਕਾਰ ਨਹੀਂ ਕਰ ਰਹੀ ਅਤੇ ਲੋਕਾਂ ਨੂੰ ਇਸ ਚੀਜ਼ ਦੀਆਂ ਮੁਸ਼ਕਲਾਂ ਤਾਂ ਹੈ। ਲੋਕ ਅਜੇ ਵੀ ਇਹ ਸਰਕਾਰ ਦੇ ਖਿਲਾਫ ਇਹ ਚੀਜ਼ ਚਾਹ ਰਹੇ ਆ ਕਿ ਇਹ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ, ਬੰਦੀ ਸਿੰਘਾਂ ਨੂੰ ਛੱਡਿਆ ਜਾਣਾ ਚਾਹੀਦਾ। ਬਾਕੀ ਜੋ ਬੇਅਦਬੀ ਦਾ ਜੋ ਇਨਸਾਫ ਜੋ ਵੀ ਉਹ ਦਿਨੋਂ ਦਿਨ ਉਹਨੂੰ ਮਤਲਬ ਉਹ ਇਨਸਾਫ ਤੋਂ ਇਨਕਾਰ ਕਰੀ ਜਾ ਰਹੀ ਹੈ ਸਰਕਾਰ। ਉਹਦੇ ਕੁਛ ਮਸਲੇ ਇਥੋਂ ਪੰਜਾਬ ਤੋਂ ਚੱਕ ਕੇ ਚੰਡੀਗੜ੍ਹ 'ਚ ਲੈ ਗਏ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਕਿ ਜਿਹੜਾ ਮੇਰਾ ਖਿਆਲ ਹੈ ਕਿ ਜਿੱਦਾਂ ਸਾਨੂੰ ਅਜੇ ਤੱਕ 84 ਦਾ ਇਨਸਾਫ ਨਹੀਂ ਮਿਲਿਆ, ਇਹ ਵੀ ਮੇਰੇ ਖਿਆਲ ਹੈ ਕਿ ਸਰਕਾਰ ਦੀ ਮਨਸ਼ਾ ਨਹੀਂ ਕਿ ਕੋਈ ਇਨਸਾਫ ਦੇਣ ਦੀ।
ਜਿਮਨੀ ਚੋਣ ਤੇ ਵਾਰਸ ਪੰਜਾਬ ਦੀ ਜਥੇਬੰਦੀ ਨੇ ਕਹਿ ਦਿੱਤਾ ਕਿ ਅਸੀਂ ਖਿਲਾਰਾਂਗੇ ਬੰਦੇ, ਕਿੱਥੇ ਕਿੱਥੇ ਖਿਲਾਰਾਂਗੇ? ਔਰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਵੀ ਆ ਰਹੀਆਂ, ਕੀ ਇਹਦੇ 'ਚ ਵੀ ਭਾਈ ਸਾਹਿਬ ਦੇ ਜਿਹੜੇ ਨੁਮਾਇੰਦੇ ਖਲੋਣਗੇ?
ਨਹੀਂ ਜੀ, ਜਿਮਨੀ ਚੋਣ ਬਾਰੇ ਵੀ ਅਜੇ ਅਸੀਂ ਸਲਾਹ ਕਰ ਰਹੇ ਹਾਂ ਕਿ ਉਹਦੇ 'ਚ ਸਾਨੂੰ ਅਸੀਂ ਚਾਹੁੰਦੇ ਹਾਂ ਕਿ ਸਾਰੇ ਪੰਥ ਵੱਲੋਂ ਕੋਈ ਸਾਂਝਾ ਇੱਕ ਇੱਕ ਉਮੀਦਵਾਰੀ ਹੋਵੇ, ਉਹਦੇ ਬਾਰੇ ਅਸੀਂ ਵਿਚਾਰ ਕਰ ਰਹੇ ਹਾਂ ਦੂਜੀਆਂ ਧਿਰਾਂ ਨਾਲ।
ਪੰਥਕ ਏਕਤਾ ਬਾਰੇ ਕੀ ਜਥੇਬੰਦੀ ਦਾ ਕੀ ਵਿਚਾਰ ਹੈ ਇੱਕ ਇੱਕ ਨਿਸ਼ਾਨ ਥੱਲੇ ਲਿਆਉਣ?
ਨਹੀਂ ਅਸੀਂ ਇਹਦੇ ਵਾਸਤੇ ਕੋਸ਼ਿਸ਼ ਕਰ ਰਹੇ ਹਾਂ, ਸਾਰੀਆਂ ਧਿਰਾਂ ਨੂੰ ਮਿਲਦੇ ਹਾਂ। 19 ਤਰੀਕ ਤੋਂ ਬਾਅਦ 'ਚ ਅਸੀਂ ਸਾਰਿਆਂ ਨਾਲ ਪਰਸਨਲੀ ਮੀਟਿੰਗਾਂ ਕਰਕੇ ਜਾਂ ਕਰਕੇ ਸਾਰਿਆਂ ਨੂੰ ਅਸੀਂ ਇੱਕ ਮੰਚ 'ਤੇ ਲਿਆਉਣ ਦੀ ਕੋਸ਼ਿਸ਼ ਕਰਾਂਗੇ ਅਤੇ ਇਹ ਪੰਥਕ ਏਕਤਾ 'ਚ ਹੀ ਅਸੀਂ ਸਾਡਾ ਬਚਾਅ ਆ।
ਖਾਲਸਾ ਵਾ ਕਿ ਭਾਈ ਸਾਹਿਬ ਨੂੰ ਛੁਡਵਾਉਣ ਲਈ ਜੇ ਫਿਰ ਵੀ ਨਹੀਂ ਕੇਂਦਰ ਦੀ ਸਰਕਾਰ ਜਾਂ ਪੰਜਾਬ ਦੀ ਸਰਕਾਰ ਸੁਹਿਰਦ ਹੁੰਦੀ, ਫਿਰ ਅਗਲੀ ਰਣਨੀਤੀ ਕੀ ਹੋਏਗੀ?
ਨਹੀਂ, ਉਹਨਾਂ ਨੂੰ ਇਕੱਲਿਆਂ ਨੂੰ ਛੁਡਾਉਣ ਦਾ ਮਸਲਾ ਨਹੀਂ ਗਾ ਜੀ। ਉਹ ਇਹ ਚੀਜ਼ ਹੈ ਕਿ ਇਹ ਲੋਕ ਚਾਹ ਰਹੇ ਆ ਕਿ ਜੋ ਵੀ ਸਾਡੇ ਨਾਲ ਬੇਇਨਸਾਫੀ ਹੋਣੀ ਉਹਦਾ ਕੋਈ ਨਾ ਕੋਈ ਇਨਸਾਫ। ਜੋ 30 30 35 35 ਸਾਲ ਤੋਂ ਸਾਡੇ ਬੰਦੀ ਸਿੰਘ ਆ, ਬੇਅਦਬੀ ਦਾ ਮਾਮਲਾ ਵਾ, ਨੌਜਵਾਨੀ ਨਸ਼ਿਆਂ 'ਚ ਰੋਜ਼ ਦਿਹਾੜੀ, ਸਰਕਾਰ ਦਾ ਕਿਸੇ ਪਾਸੇ ਵੀ ਧਿਆਨ ਨਹੀਂ ਕਿਸੇ ਮਸਲੇ 'ਤੇ। ਅੰਮ੍ਰਿਤਪਾਲ ਨੂੰ ਤੇ ਛੱਡੋ, ਬਾਕੀ ਮਸਲਿਆਂ 'ਤੇ ਵੀ ਜਿਹੜਾ ਕਿ ਰੋਜ਼ ਦਿਹਾੜੀ ਦਿਨ ਦਿਨ ਦਿਹਾੜੇ ਕਤਲ ਹੋ ਰਹੇ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਸਰਕਾਰ ਤੇ ਇੱਕ ਨਾਕਾਮ ਹੋਈ ਪਈ ਹੈ। ਇਹ ਸਾਰੀਆਂ ਚੀਜ਼ਾਂ 'ਤੇ ਵਿਚਾਰਨ ਦੀ ਸਾਨੂੰ ਲੋੜ ਆ ਕਿ ਸਾਡੇ ਮੱਥੇ 'ਤੇ ਬਹੁਤ ਵੱਡਾ ਕਲੰਕ ਆ, ਜੇ ਉਹ ਨਸ਼ਾ ਵੀ ਆ ਜਾਂ ਜੋ ਇਹ ਫਿਰੌਤੀਆਂ ਦਾ ਦੌਰ ਆ ਜਾਂ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ। ਇਹ ਮੇਰੇ ਖਿਆਲ ਬਹੁਤ ਸਾਨੂੰ ਸਾਰਿਆਂ ਨੂੰ ਸੋਚਣ ਵਿਚਾਰਨ ਦੀ ਲੋੜ ਹੈ ਕਿ ਅਸੀਂ ਸਾਡਾ ਪੰਜਾਬ ਕਿਹੜੇ ਪਾਸੇ ਨੂੰ ਜਾ ਰਿਹਾ।
ਖਾਲਸਾ ਜੀ, ਅਸੀਂ ਸਰਕਾਰਾਂ ਦਾ ਦੋਸ਼ ਕੱਢ ਦਿੰਦੇ ਹਾਂ ਕਿ ਪੰਜਾਬ 'ਚ ਨਸ਼ਾ ਵੱਧ ਰਿਹਾ, ਨੌਜਵਾਨੀ ਨਸ਼ੇ 'ਚ ਗਿਰ ਰਹੀ ਆ, ਪਰ ਜੇ ਗੱਲ ਕੀਤੀ ਜਾਵੇ ਸਾਡੀਆਂ ਆਪਣੀਆਂ ਜਿਹੜੀਆਂ ਸਮਾਜਿਕ ਸੰਸਥਾਵਾਂ ਹੈਗੀਆਂ ਨੇ ਜਾਂ ਫਿਰ ਉੱਚ ਕੋਟੀ ਦੀਆਂ ਸੰਸਥਾਵਾਂ ਹੈਗੀਆਂ ਨੇ, ਸਾਡੀਆਂ ਸਿੱਖ ਸੰਸਥਾਵਾਂ, ਉਹ ਕਿੰਨਾ ਕੁ ਉਪਰਾਲਾ ਕਰ ਰਹੀਆਂ ਨੇ ਸਿੱਖਾਂ ਵਾਸਤੇ ਜਾਂ ਪੰਜਾਬ ਦੇ ਵਾਸਤੇ ਤਾਂ ਕਿ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਇਆ ਜਾ ਸਕੇ, ਪਤਿਤ ਪੁਣੇ ਤੋਂ ਬਚਾਇਆ ਜਾ ਸਕੇ?
ਇਹ ਜੀ ਸਾਡੀਆਂ ਜਿਹੜੀਆਂ ਸੰਸਥਾਵਾਂ ਬੜੀਆਂ ਸਰਮੌਰ ਸੰਸਥਾਵਾਂ ਸੀ, ਉਹਨਾਂ 'ਤੇ ਕੁਛ ਗਲਤ ਬੰਦੇ ਕਾਬਜ਼ ਹੋ ਗਏ, ਉਹਦੀ ਵਜ੍ਹਾ ਨਹੀਂ ਇਹ ਸਾਰੀਆਂ ਪ੍ਰੋਬਲਮਾਂ ਹੋ ਰਹੀਆਂ। ਜੇ ਸਾਡੀ ਜਿਹੜੇ ਧਾਰਮਿਕ ਲੀਡਰਸ਼ਿਪ ਸੀ, ਸ਼੍ਰੋਮਣੀ ਕਮੇਟੀ ਸੀ, ਉਹ ਆਪਣੇ ਫਰਜ਼ਾਂ ਨੂੰ ਸਹੀ ਤਰੀਕੇ ਨਾਲ ਪਛਾਣਦੀ ਉਹਨਾਂ ਨੂੰ ਅਤੇ ਉਹ 'ਤੇ ਕੰਮ ਕਰਦੀ ਅਤੇ ਮੇਰਾ ਖਿਆਲ ਨਾ ਤਾਂ ਨਸ਼ਾ ਹੀ ਆ ਸਕਦਾ ਸੀ, ਨਾ ਪਤਿਤਪੁਣਾ ਹੋ ਸਕਦਾ, ਨਾ ਧਰਮ ਪਰਿਵਰਤਨ ਹੋ ਸਕਦਾ ਸੀ। ਇਹ ਸਾਰੀਆਂ ਚੀਜ਼ਾਂ ਮੇਰੇ ਖਿਆਲ ਉਹ ਸਾਡੀ ਲੀਡਰਸ਼ਿਪ ਦੀ ਨਾਕਾਮੀ ਦੀ ਵਜ੍ਹਾ ਨਾਲ ਸਭ ਕੁਛ ਇਹ ਹੋਇਆ।
ਕਿ ਜੋ ਸਾਡੇ ਪੰਜਾਬ ਦੀ ਆਨ ਸ਼ਾਨ ਸੀ, ਉਹ ਸਾਡੇ ਅਕਾਲ ਤਖਤ ਦੀ ਆਨ ਸ਼ਾਨ ਸੀ, ਉਹਦੇ ਵਕਾਰ ਨੂੰ ਵੀ ਬਹੁਤ ਨੀਵਾਂ ਕਰ ਦਿੱਤਾ ਗਿਆ। ਇਹੋ ਜਿਹੇ ਆਪਣੇ ਹੱਥ ਠੋਕੇ ਬੰਦੇ ਬਿਠਾ ਕੇ, ਉਹੋ ਜਿਹੇ ਫੈਸਲੇ ਕਰਵਾ ਕੇ, ਸੌਦੇ ਸਾਧ ਵਰਗਿਆਂ ਨੂੰ ਮਾਫੀ ਦਵਾ ਕੇ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਮੇਰੇ ਖਿਆਲ ਹੈ ਕਿ ਉਹ ਬਹੁਤ, ਉਹਦੇ ਵਾਸਤੇ ਅਸੀਂ ਸੰਗਤਾਂ ਨੂੰ ਅਪੀਲ ਕਰ ਰਹੇ ਹਾਂ ਕਿ ਹੁਣ ਮੌਕਾ 13-14 ਸਾਲ ਬਾਅਦ ਇਲੈਕਸ਼ਨ ਹੋ ਰਹੀ ਹੈ, ਤੁਸੀਂ ਦੇਖੋ ਨਾ ਜੀ, ਜਿਹੜੇ ਕੋਈ ਬੰਦੇ ਸਮਾਜ ਹਿੱਤ 'ਚ ਕੰਮ ਕਰ ਰਹੇ ਸੀ, ਅੰਮ੍ਰਿਤਪਾਲ ਸੀ ਜਾਂ ਹੋਰ ਵੀ ਕੋਈ ਜਿਹੜੀਆਂ ਉਹਨਾਂ 'ਤੇ ਜਾਂ ਕੋਈ ਪੱਤਰਕਾਰ ਹੀ ਲਾ ਲਓ, ਕੋਈ ਚੰਗੇ ਸੱਚ 'ਤੇ ਖੜ੍ਹਨ ਦੀ ਗੱਲ ਕਰਦਾ ਤੇ ਉਹ 'ਤੇ ਵੀ ਪਰਚੇ, ਧਮਕੀਆਂ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ। ਤੇ ਜਿਹੜੇ ਚੀਜ਼ਾਂ ਜਿਹੜੇ 'ਤੇ ਇੰਨੇ ਵੱਡੇ ਵੱਡੇ ਐਲੀਗੇਸ਼ਨ ਆ, ਰੈਪਿਸਟ ਆ, ਹੋਰ ਕਈ ਤਰ੍ਹਾਂ ਦੇ ਉਹਨਾਂ ਦੇ ਕਤਲਾਂ ਦੇ ਜੁਰਮ ਆ, ਉਹਨਾਂ ਨੂੰ ਸਰਕਾਰ ਨੇ ਬੜਾ ਮਹਿਮਾਨ ਬਣਾ ਕੇ ਰੱਖਿਆ ਹੋਇਆ। ਤੇ ਮੇਰਾ ਖਿਆਲ ਹੈ ਕਿ ਇਹ ਸਾਰੇ ਲੋਕਾਂ ਨੂੰ ਸੋਚਣ ਦੀ ਲੋੜ ਆ ਕਿ ਇੱਕ ਤੁਹਾਡੇ ਪੱਤਰਕਾਰ ਭਾਈਚਾਰੇ ਦਾ ਕਤਲ ਵੀ ਆਊ। ਤੇ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ ਕਿ ਅਸੀਂ ਆਪਣੇ ਸਮਾਜ ਨੂੰ ਕਿੱਧਰ ਨੂੰ ਲੈ ਕੇ ਜਾਣਾ। ਰੇਪਿਸਟ ਇਹੋ ਜਿਹੇ ਬੰਦਿਆਂ ਨੂੰ ਅਸੀਂ ਗੁਰੂ ਮੰਨਾਂਗੇ ਜਾਂ ਆਗੂ ਮੰਨਾਂਗੇ, ਜਾਂ ਉਹਨਾਂ ਨੂੰ ਇਹ ਸਰਕਾਰ ਪੁਸ਼ਤ ਪਨਾਹੀ ਕਰ ਰਹੀ ਹੈ।